ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਹੈਲਦੀ ਐਂਡ ਤੇ ਟੇਸਟੀ ਡਿਸ਼। ਜਿਹਨੂੰ ਜਿਹਨੂੰ ਚੰਗੀ ਲੱਗੂਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਸਭ ਤੋਂ ਪਹਿਲਾਂ ਆਪਾਂ ਬਣਾਈਏ ਗੁੜ ਇਮਲੀ ਦੀ ਚਟਨੀ, ਜਿਹੜੀ ਕਿ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ, ਲੀਵਰ ਵਾਸਤੇ ਤੇ ਹਾਜ਼ਮੇ ਵਾਸਤੇ ਬਹੁਤ ਹੀ ਜ਼ਿਆਦਾ ਯਮੀ ਹੈ ਬਣਦੀ ਹੈ ਇਹ। ਤੇ ਹੁਣ ਨੂਡਲਸ ਲੈ ਲਈਆਂ ਤੇ ਥੋੜ੍ਹੀ ਜਿਹੀ ਸ਼ਿਮਲਾ ਮਿਰਚ ਲੈ ਲਾਂਗੇ, ਪਿਆਜ਼ ਲੈ ਲਾਂਗੇ। ਤੁਸੀਂ ਆਪਣੇ ਟੇਸਟ ਅਨੁਸਾਰ ਸਬਜ਼ੀ, ਜਿਵੇਂ ਕੋਈ ਬਰੋਕਲੀ, ਬੰਦ ਗੋਭੀ, ਪੱਤਾ ਗੋਭੀ, ਜੋ ਵੀ ਹੈ ਨਾ ਪਾਉਣੀ ਚਾਹੁੰਦੇ ਹੋ ਪਾ ਸਕਦੇ ਹੋ, ਪਨੀਰ ਵੀ ਐਡ ਕਰ ਸਕਦੇ ਹੋ। ਤੇ ਇਹ ਆਪਣੇ ਲੈਤੀ ਹੈ ਚੀਜ਼, ਚੀਜ਼ ਨੂੰ ਆਪਾਂ ਨੇ ਫਰਿੱਜ ਦੇ ਵਿੱਚੋਂ ਕੱਢ ਲਿਆ। ਇਹ ਮੋਜ਼ਰੇਲਾ ਚੀਜ਼ ਹੈਗੀ ਹੈ ਨਾ, ਇਹਨੂੰ ਆਪਾਂ ਨੇ ਪਹਿਲਾਂ ਥੋੜ੍ਹਾ ਜਿਹਾ ਕੱਢ ਲਿਆ ਸੀਗੇ। ਬਹੁਤ ਜ਼ਿਆਦਾ ਇਹਦੀ ਹੈ ਨਾ ਟੇਸਟ ਆਉਂਦਾ, ਕਿਉਂਕਿ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਪਸੰਦ ਹੈਗੀ। ਤੇ ਅੱਜ ਗੁੜੀਆ ਕਹਿੰਦੀ ਵੀ ਮੈਂ ਵੀ ਤੁਹਾਡੇ ਨਾਲ ਬਣਾਵਾਂਗੀ, ਤੇ ਆਪਾਂ ਤੁਹਾਨੂੰ ਦਿਖਾਉਣਾ ਕਿ ਇੰਨੀ ਹੈਲਦੀ ਹੈ। ਜਦੋਂ ਵੀ ਕਿਸੇ ਚੀਜ਼ ਨੂੰ ਮਨ ਨਾ ਕਰੇ ਨਾ, ਤਾਂ ਤੁਸੀਂ ਇਸ ਨੂੰ ਬਣਾਓ ਤੇ ਹੈਲਦੀ ਵੀ ਬਣੇਗੀ, ਟੇਸਟੀ ਵੀ ਬਣੇਗੀ। ਤੇ ਬੱਚਿਆਂ ਨੂੰ ਟਿਫਨ ਦੇ ਵਿੱਚ, ਜਿਵੇਂ ਕਿ ਮਾਮਾ ਨੂੰ ਅੱਜ ਕੱਲ੍ਹ ਹੁੰਦਾ ਵੀ ਟਿਫਨ ਦੇ ਵਿੱਚ ਅਸੀਂ ਕੀ ਪਾਈਏ, ਤਾਂ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ। ਇਹਦੇ ਵਾਸਤੇ ਆਪਾਂ ਨੇ ਲੈਤੇ ਨੇ ਬ੍ਰੈਡ। ਬ੍ਰੈਡ ਥੋੜ੍ਹੇ ਜਿਹੇ ਵਧੀਆ ਕੁਆਲਿਟੀ ਦੇ ਲੈਣੇ ਨੇ, ਕਿਉਂਕਿ ਜਿਹੜੇ ਆਪਾਂ ਦੂਸਰੇ ਬ੍ਰੈਡ ਲੈ ਲੈਂਦੇ ਹਾਂ ਆਮ, ਉਹ ਉਨੇ ਜ਼ਿਆਦਾ ਵਧੀਆ ਉਹਨਾਂ ਦਾ ਸੈਂਡਵਿਚ ਜਿਹੜਾ ਨਹੀਂ ਬਣਦਾ ਹੈਗਾ। ਇਸ ਤਰੀਕੇ ਨਾਲ ਬ੍ਰੈਡਾਂ ਨੂੰ ਆਪਾਂ ਲੈ ਕੇ ਕੁਛ ਨਹੀਂ ਕਰਨਾ ਹੈਗਾ। ਤੁਸੀਂ ਆਪਣੀ ਪਸੰਦ ਦੇ ਬ੍ਰੈਡ, ਬਰਾਊਨ ਜਿਹੜੇ ਆਪਣੇ ਹੁੰਦੇ ਨੇ ਨਾ, ਉਹ ਬ੍ਰੈਡ ਵੀ ਲੈ ਸਕਦੇ ਹੋ, ਸਿੰਪਲ ਬ੍ਰੈਡ ਵੀ ਲੈ ਸਕਦੇ ਹੋ। ਤੇ ਆਪਣੀ ਗੁੜ ਇਮਲੀ ਦੀ ਚਟਨੀ ਦਾ ਵਿਚਾਲੇ ਛੱਡਤਾ ਸੀ, ਉਹ ਵੀ ਆਪਣੇ ਕੰਮ ਕਰ ਕਰ। ਤੇ ਗੁੜੀਆ ਦੇਖੋ ਸਮਾਈਲੀ ਅਲੱਗ-ਅਲੱਗ ਹੈ ਨਾ ਬਣਾ ਰਹੀ ਹੈ, ਕਿਉਂਕਿ ਪਹਿਲਾਂ ਆਪਣੇ ਤੇ ਲਾਤੀ ਟੋਮੈਟੋ ਸੌਸ। ਟੋਮੈਟੋ ਸੌਸ ਚੰਗੇ ਤਰੀਕੇ ਨਾਲ ਲਗਾ ਕੇ ਆਪਾਂ ਇਹਨੂੰ ਮੈਲਟ ਕਰ ਲਾਂਗੇ। ਸਾਰੇ ਬ੍ਰੈਡ ਤੇ ਚੰਗੇ ਤਰੀਕੇ ਨਾਲ ਲਗਾ ਲੈਣੀ ਹੈ, ਕਿਉਂਕਿ ਜਦੋਂ ਆਪਾਂ ਟੇਸਟ ਆਮ ਤੁਸੀਂ ਨਾ ਖਾਧੇ ਹੁੰਦੇ ਆ ਸੈਂਡਵਿਚ, ਜਿਵੇਂ ਕਿ ਠੰਡੇ ਸੈਂਡਵਿਚ ਵੀ ਆਪਾਂ ਖਾ ਸਕਦੇ ਹਾਂ, ਤਾਂ ਤੁਸੀਂ ਇਹਨੂੰ ਮਾਈਕ੍ਰੋਵੇਵ ਦੇ ਵਿੱਚ ਵੀ ਕਰ ਸਕਦੇ ਹੋ, ਤਵੇ ਤੇ ਵੀ ਸੇਕ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਹੈਗੀ। ਤੇ ਮਾਮਾ ਨੂੰ ਜਿਵੇਂ ਵੀ ਹੁੰਦਾ ਵੀ ਹਾਂ ਅਸੀਂ ਬੱਚਿਆਂ ਨੂੰ ਹੈਲਦੀ ਵੀ ਦੇਈਏ, ਤਾਂ ਤੁਸੀਂ ਇਹਦੇ ਵਿੱਚ ਜਿੰਨੀਆਂ ਵੀ ਸਬਜ਼ੀਆਂ ਐਡ ਕਰਨੀਆਂ ਨੇ ਤੁਸੀਂ ਕਰ ਸਕਦੇ ਹੋ। ਥੋੜ੍ਹੇ ਜਿਹੇ ਉਹਨਾਂ ਨੂੰ ਫਰਾਈ ਵੀ ਕਰਕੇ ਕਰ ਸਕਦੇ ਹੋ, ਥੋੜ੍ਹੇ ਜਿਹੇ ਬੋਇਲ ਕਰਕੇ ਕਰ ਦਿਓ, ਚਾਹੇ ਇੱਦਾਂ ਵੀ ਹੈ ਨਾ ਕੱਟ ਕਰਕੇ ਤੁਸੀਂ ਕਰ ਲਓ। ਤੇ ਆਪਾਂ ਇਹਨਾਂ ਨੂੰ ਹੁਣ ਚੰਗੇ ਤਰੀਕੇ ਦੇ ਨਾਲ ਸਾਰੇ ਬ੍ਰੈਡਾਂ ਦੇ ਉੱਪਰ ਸੌਸ ਲਗਾ ਲਈ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਇਹਦੀ ਕਰ ਲਾਂਗੇ ਫਿਲਿੰਗ। ਫਿਲਿੰਗ ਦੇਖੋ ਵਧੀਆ ਕਰਨੀ ਹੈਗੀ। ਤੁਸੀਂ ਮੱਖਣ ਵਗੈਰਾ ਵੀ ਲਗਾ ਸਕਦੇ ਹੋ, ਜਿਨ੍ਹਾਂ ਨੂੰ ਕਈ ਨੂੰ ਹੈ ਨਾ ਬਟਰ ਦੀ ਵਧੀਆ ਹੁੰਦੀ ਹੈ, ਤੇ ਦਹੀਂ ਵੀ ਵਗੈਰਾ ਵੀ ਯੂਜ਼ ਕਰ ਸਕਦੇ ਹੋਗੇ। ਤਾਂ ਵੀਡੀਓ ਚੰਗੀ ਲੱਗੂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹੁਣ ਆਪਾਂ ਚੰਗੇ ਤਰੀਕੇ ਨਾਲ ਕਰ ਲਾਂਗੇ ਮਿਕਸ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਕਿਉਂਕਿ ਜਿਵੇਂ ਆਪਾਂ ਨੂੰ ਬੈ ਵਗੈਰਾ ਵੀ ਹੁੰਦੀ ਹੈ, ਕਿਉਂਕਿ ਜਿਹੜੀ ਚੀਜ਼ ਪਾਉਣੇ ਆ ਨਾ ਉਹਦੇ ਨਾਲ ਕਈ ਬੱਚਿਆਂ ਨੂੰ ਹਾਜ਼ਮੇ ਵਿੱਚ ਵੀ ਥੋੜ੍ਹੀ ਬਹੁਤੀ ਪ੍ਰੋਬਲਮ ਆ ਜਾਂਦੀ ਨੂਡਲਸ ਦੇ ਨਾਲ ਵੀ। ਤੇ ਨਮਕ ਆਪਾਂ ਟੇਸਟ ਅਨੁਸਾਰ ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਚਾਟ ਮਸਾਲਾ, ਲਾਲ ਮਿਰਚ, ਹਰੀ ਮਿਰਚ ਥੋੜ੍ਹੀ ਜਿਹੀ ਕਟਿੰਗ ਕਰਕੇ ਪਾ ਲਓ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਮਸਾਲਿਆਂ ਨੂੰ ਕਰ ਲਾਂਗੇ ਐਡ। ਫਿਰ ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਲੈਣਾ ਹੈਗਾ। ਮਿਕਸ ਕਰਕੇ ਦੇਖੋ ਟਾਈਮ ਇਹਨੂੰ ਕੁਛ ਨਹੀਂ ਲੱਗਦਾ। ਚਲੋ ਵੀਡੀਓ ਬਣਾਉਣ 'ਤੇ ਆਪਾਂ ਨੂੰ ਹੈ ਨਾ ਪੰਜ ਦਸ ਮਿੰਟ ਲੱਗ ਜਾਂਦੇ ਹੈਗੇ, ਪ੍ਰਪੇਅਰ ਕਰਨਾ ਪੈਂਦਾ ਸਾਰਾ ਕੁਛ, ਪਰ ਜਦੋਂ ਤੁਸੀਂ ਤੁਸੀਂ ਇਹਨੂੰ ਬਣਾਓਗੇ ਤਾਂ ਸਿਰਫ ਦੋ ਚਾਰ ਮਿੰਟ ਦੇ ਵਿੱਚ ਤੁਸੀਂ ਇਸ ਸਾਰੀ ਚੀਜ਼ ਨੂੰ ਬਣਾ ਕੇ ਰੈਡੀ ਕਰਕੇ ਰੱਖ ਸਕਦੇ ਹੋ। ਤਾਂ ਤੁਸੀਂ ਇੱਕ ਵਾਰ ਇਸ ਚੀਜ਼ ਨੂੰ ਬਣਾ ਲਿਆ ਨਾ, ਤਾਂ ਮਹਿੰਗੇ ਮਹਿੰਗੇ ਜਿਹੜੇ ਰੈਸਟੋਰੈਂਟਾਂ ਵਿੱਚ ਜਾ ਕੇ ਆਪਾਂ ਹੈ ਨਾ ਜਾਂ ਸਵਿਗੀ ਤੋਂ, ਜਮੈਟੋ ਤੋਂ, ਕਿਤੋਂ ਵੀ ਆਪਾਂ ਹੈ ਨਾ ਮੰਗਵਾਉਣੇ ਆ, ਤਾਂ ਉਹ ਤੁਹਾਨੂੰ ਮੰਗਵਾਉਣ ਦੀ ਜ਼ਰੂਰਤ ਨਹੀਂ ਪੈਣੀ। ਹੁਣ ਮਿਕਸ ਕਰ ਲਿਆ। ਮਿਕਸ ਕਰਕੇ ਕਰ ਦਾਂਗੇ ਫਿਲਿੰਗ। ਫਿਲਿੰਗ ਕਰਕੇ ਦੇਖੋ ਚੰਗੇ ਤਰੀਕੇ ਦੇ ਨਾਲ ਆਪਾਂ ਨੇ ਇਹਨਾਂ ਨੂੰ ਕਰਤਾ ਕਵਰ। ਇੱਕ ਬ੍ਰੈਡ ਆਪਾਂ ਨੇ ਉੱਪਰ ਦੀ ਰੱਖਤਾ। ਹੁਣ ਆਪਾਂ ਇਹਨੂੰ ਆਪਣੇ ਸੈਂਡਵਿਚ ਮੇਕਰ ਦੇ ਵਿੱਚ ਸੇਕਾਂਗੇ। ਸੈਂਡਵਿਚ ਮੇਕਰ ਹੈ ਜਿਹੜਾ, ਉਹ ਆਪਾਂ ਨੇ ਲੈ ਕੇ ਆਏ ਹੋਏ ਆ। ਹੁਣ ਪਹਿਲਾਂ ਆਪਾਂ ਨੀਚੇ ਥੋੜ੍ਹਾ ਜਿਹਾ ਨਾ ਮੱਖਣ ਲਗਾ ਲਾਂਗੇ, ਘਿਓ ਲਗਾ ਲਓ ਤੁਸੀਂ, ਕੁਛ ਵੀ ਲਗਾ ਲਓ ਜੋ ਤੁਸੀਂ ਇਹ ਨਾ ਖਾਂਦੇ ਹੋ ਤੁਸੀਂ ਆਪਣੇ ਘਰ ਦੇ ਵਿੱਚ, ਤਾਂ ਲਗਾ ਕੇ ਆਪਾਂ ਇਹਨਾਂ ਨੂੰ ਸੇਕਣ ਲਈ ਰੱਖ ਦਾਂਗੇ। ਤੇ ਆਓ ਹੁਣ ਤੁਹਾਨੂੰ ਇਹਨਾਂ ਦੀ ਫਾਈਨਲ ਲੁੱਕ ਦਿਖਾਉਂਦੇ ਹਾਂ। ਤੇ ਦੇਖੋ ਕਿੰਨੇ ਕਰੰਚੀ ਤੇ ਕਿੰਨੇ ਟੇਸਟੀ ਬਣੀ ਹੈਗੇ। ਤੇ ਜਿਹੜੀ ਆਪਣੀ ਚੀਜ਼ ਪਾਈ ਤੀ ਉਹ ਚੰਗੇ ਤਰੀਕੇ ਨਾਲ ਮੈਲਟ ਹੋ ਚੱਕੀ ਹੈਗੀ। ਤੁਸੀਂ ਤਵੇ ਤੇ ਵੀ ਬਣਾਓਗੇ ਹੈ ਨਾ, ਤਾਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਮੈਲਟ ਹੋ ਜਾਂਦੀ ਹੈਗੀ। ਕੋਈ ਇਹ ਨਹੀਂ ਹੈਗਾ ਵੀ ਹਾਂ ਆਪਾਂ ਸੈਂਡਵਿਚ ਮੇਕਰ ਦੇ ਵਿੱਚ ਬਣਾਇਆ ਜਾਂ ਓਵਨ ਦੇ ਵਿੱਚ ਬਣਾਇਆ ਤਾਂ ਹੀ ਇਹ ਟੇਸਟੀ ਜਾਂ ਕਰੰਚੀ ਬਣਨਗੇ। ਤੇ ਹੁਣ ਆਪਾਂ ਇਹਨਾਂ ਨੂੰ ਦੇ ਦਿੰਦੇ ਹਾਂ ਫਾਈਨਲ ਲੁੱਕ ਤੇ ਆਪਣੇ ਪਲੇਟ ਕਰ ਲਈ ਤਿਆਰ। ਤੁਸੀਂ ਇਹਨੂੰ ਟੋਮੈਟੋ ਸੌਸ ਦੇ ਨਾਲ ਵੀ ਸਰਵ ਕਰ ਸਕਦੇ ਹੋ ਜਾਂ ਤੁਸੀਂ ਜਿਵੇਂ ਵੀ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਤੇ ਮੈਨੂੰ ਇੱਕ ਵਾਰੀ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਮੇਰੀ ਡਿਸ਼ ਕਿਵੇਂ ਲੱਗੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।